ਮੌੜ ਮੰਡੀ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿਸ ਬਾਰੇ ਸੁਣ ਕੇ ਸ਼ਾਇਦ ਤੁਹਾਨੂੰ ਹਾਸੀ ਆਵੇ। ਅਕਸਰ ਸਾਈਕਲ, ਬਾਈਕ, ਐਕਟਿਵਾ ਜਾਂ ਫਿਰ ਗੱਡੀ ਚੋਰੀ ਦੀਆਂ ਘਟਨਾਵਾਂ ਬਾਰੇ ਤੁਸੀਂ ਵੀ ਸੁਣਦੇ ਹੋਵੋਗੇ, ਲੇਕਿਨ ਐਤਵਾਰ ਰਾਤ ਨੂੰ ਮੌੜ ਮੰਡੀ ਦੇ ਵਿੱਚ ਬੱਸ ਸਟੈਂਡ ਤੋਂ ਪੀਆਰਟੀਸੀ ਦੀ ਇੱਕ ਬੱਸ ਚੋਰੀ ਹੋ ਗਈ। ਹਾਲਾਂਕਿ ਚੋਰਾਂ ਨੂੰ ਉਸ ਵੇਲੇ ਬੱਸ ਛੱਡ ਕੇ ਹੀ ਫਰਾਰ ਹੋਣਾ ਪੈ ਗਿਆ। ਜਿੱਥੇ ਬੱਸ ਚੋਰੀ ਦੀ ਵਾਰਦਾਤ ਹਾਸੋਹੀਣੀ ਹੈ, ਉੱਥੇ ਇਸ ਵਾਰ ਪ੍ਰਸ਼ਾਸਨ ਦੀ ਨਾਕਾਮੀ ਨੇ ਚੋਰੀ ਟਾਲੀ ਹੈ। ਉਹ ਕਿਵੇਂ, ਉਹ ਵੀ ਦੱਸਦੇ ਹਾਂ। ਗੱਲ ਐਵੇਂ ਹੋਈ ਕਿ ਚੋਰ ਜਦੋਂ ਬੱਸ ਅੱਡੇ ਤੋਂ ਬੱਸ ਲੈ ਕੇ ਨਿਕਲੇ ਤਾਂ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਬੱਸ ਛੱਡ ਕੇ ਭੱਜਣਾ ਪਿਆ, ਕਿਉਂਕਿ ਜਦੋਂ ਰਸਤੇ ਵਿੱਚ ਫੈਕਟਰੀ ਰੋਡ ਤੇ ਚੋਰ ਬੱਸ ਲੈ ਕੇ ਪਹੁੰਚੇ ਤਾਂ ਗੰਦੇ ਸੀਵਰੇਜ ਦੇ ਪਾਣੀ ਦੇ ਵਿਚਕਾਰ ਟਾਇਰ ਫਸ ਜਾਂਦੇ ਨੇ, ਜਿਸ ਕਰਕੇ ਉਹਨਾਂ ਨੂੰ ਬੱਸ ਉੱਥੇ ਹੀ ਛੱਡਣੀ ਪੈਂਦੀ ਹੈ। ਜਾਣਕਾਰੀ ਮੁਤਾਬਕ ਮਾਨਸਾ ਤੋਂ ਮੌੜ ਮੰਡੀ ਆ ਰਹੀ ਬੱਸ ਨੂੰ ਬੱਸ ਸਟੈਂਡ ਤੇ ਖੜੀ ਸੀ। ਇਸ ਦੌਰਾਨ ਚੋਰਾਂ ਨੇ ਬੱਸ ਚੋਰੀ ਕਰਦੇ ਸਮੇਂ ਬੱਸ ਕਾਫੀ ਦੇਰ ਤੱਕ ਫੈਕਟਰੀ ਰੋਡ ਤੇ ਖੜੇ ਗੰਦੇ ਸੀਵਰੇਜ ਦੇ ਪਾਣੀ ਵਿੱਚ ਫਸ ਗਈ, ਜਿਸ ਕਾਰਨ ਚੋਰ ਬੱਸ ਨੂੰ ਉੱਥੇ ਹੀ ਛੱਡ ਕੇ ਭੱਜ ਗਏ। ਸਵੇਰੇ ਜਦੋਂ ਪੀਆਰਟੀਸੀ ਕਰਮਚਾਰੀਆਂ ਨੂੰ ਬੱਸ ਦੀ ਚੋਰੀ ਬਾਰੇ ਪਤਾ ਲੱਗਾ ਤਾਂ ਅੱਡੇ ਤੇ ਹਫੜਾ ਦਫੜੀ ਮਚ ਗਈ। ਉਹਨਾਂ ਨੇ ਪੀਆਰਟੀਸੀ ਡਿਪੋ ਮੈਨੇਜਰ ਨੂੰ ਸੂਚਿਤ ਕੀਤਾ। ਸੂਚਨਾ ਮਿਲਦੇ ਹੀ ਮੈਨੇਜਰ ਨਾਲ ਮੌੜ ਪੁਲਿਸ ਸਟੇਸ਼ਨ ਆਏ ਅਤੇ ਬੱਸ ਦੀ ਚੋਰੀ ਸੰਬੰਧੀ ਮਾਮਲਾ ਦਰਜ ਕਰਨ ਲਈ ਸ਼ਿਕਾਇਤ ਦਰਜ ਕਰਵਾਈ। ਜਦੋਂ ਕਿ ਮਾਮਲੇ ਦੀ ਜਾਂਚ ਕਰ ਰਹੇ ਏਐਸਆਈ ਨੇ ਕਿਹਾ ਕਿ ਉਹ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੇ ਨੇ। ਉਧਰ ਲੋਕਾਂ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਫੈਕਟਰੀ ਰੋਡ ਤੇ ਗੰਦੇ ਸੀਵਰੇਜ ਦੇ ਪਾਣੀ ਵਿੱਚ ਬੱਸ ਫਸੀ ਹੋਈ ਹੈ। ਪੁਲਿਸ ਨੇ ਜਾ ਕੇ ਬੱਸ ਨੂੰ ਆਪਣੇ ਕਬਜ਼ੇ 'ਚ ਲਿਆ। ਪੁਲਿਸ ਨੇ ਕਿਹਾ ਕਿ ਮਾਮਲੇ ਦੀ ਜਾਂਚ ਜਲਦੀ ਹੀ ਪੂਰੀ ਕਰਕੇ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਹੋਰ ਕਿਹੜੀ ਜਾਣਕਾਰੀ ਸਾਹਮਣੇ ਆਈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਇਹ ਸਰ ਮੈਨੂੰ ਸਵੇਰੇ ਤਕਰੀਬਨ 6:30 ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ। ਤੇ ਪਰ ਮੈਂ ਪੁੱਛਿਆ ਵੀ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਵੀ ਬੱਸ ਆਪਣੀ ਜਦੋਂ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜ੍ਹੀ ਹੈ ਜੀ।
ਅੱਛਾ।
ਹਾਂਜੀ।
ਇਹ ਬੱਸ ਸਵੇਰੇ ਕਿੰਨੇ ਵਜੇ ਜਾਂਦੀ ਸੀ, ਕਿੰਨੇ ਵਜੇ ਆਉਂਦੀ ਸੀ?
ਇਹ ਸਵੇਰੇ 7:50 ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ।
ਇਹ ਡਰਾਈਵਰ ਦਾ ਨਾਂ ਕੀ ਹੈ ਤੇ ਕੰਡਕਟਰ ਦਾ?
ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ। ਕੰਡਕਟਰ ਦਾ ਗੁਰਪ੍ਰੀਤ ਸਿੰਘ ਹੈ ਜੀ।
ਬੱਸ ਨੰਬਰ ਕਿੰਨਾ ਜੀ?
ਬੱਸ ਨੰਬਰ 6872 ਹੈ ਜੀ, PB 03 BH 6872।
ਇਹ ਬੰਦੇ ਕੌਣ ਸੀ, ਪਤਾ ਲੱਗਿਆ ਕੁਛ?
ਨਹੀਂ ਸਰ, ਹਾਲੇ ਕੋਈ ਪਤਾ ਨਹੀਂ ਲੱਗਿਆ। ਅਸੀਂ ਆਪਣੇ ਵੱਲੋਂ ਮੌੜ ਥਾਣੇ ਵਿੱਚ ਕੰਪਲੇਂਟ ਪਾਤੀ ਹੈ। ਫਿਲਹਾਲ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ ਜੀ।
ਤੇ ਬੱਸ ਸਟੈਂਡ ਦੇ ਵਿੱਚ ਕੋਈ ਆਪਣਾ ਚੌਕੀਦਾਰ ਹੁੰਦੇ ਆ ਜੀ?
ਨਹੀਂ ਜੀ, ਬੱਸ ਸਟੈਂਡ 'ਚ ਕੋਈ ਚੌਕੀਦਾਰ ਨਹੀਂ,
ਕਿੰਨੇ ਕੁ
ਤੇ ਉੱਥੇ
ਕਿਉਂਕਿ ਇਹ ਨਗਰ ਕੌਂਸਲ ਵੱਲੋਂ ਹੈ ਜੀ।
ਸਮੇਂ ਤੋਂ?
ਅਗਰ ਸਾਡੇ ਪੀਆਰਟੀਸੀ ਦਾ ਬੱਸ ਸਟੈਂਡ ਦਾ ਤਾਂ ਸਾਡੇ ਵੱਲੋਂ ਸਿਕਿਉਰਿਟੀ ਹੁੰਦੀ ਹੈ ਪ੍ਰੋਪਰ। ਇਹ ਨਗਰ ਕੌਂਸਲ ਮੌੜ ਦੇ ਅਧੀਨ ਆਉਂਦਾ ਹੈ, ਇਸ ਕਰਕੇ ਇੱਥੇ ਕੋਈ ਵੀ ਰਾਤ ਵਾਸਤੇ ਚੌਕੀਦਾਰ ਜਾਂ ਪਹਿਰੇਦਾਰ ਨਹੀਂ ਹੈਗਾ।
ਜਿਵੇਂ ਇਹ ਬੱਸਾਂ ਖੜਦੀਆਂ ਜੀ ਪੰਜਾਬ ਰੋਡਵੇਜ਼ ਦੀਆਂ, ਇਹ ਜੇ ਹੁਣ ਗੱਡੀ ਚੋਰੀ ਵੀ ਹੁਣ ਜ਼ਿੰਮੇਵਾਰੀ ਇਹ ਕਿਹਦੀ ਬਣਦੀ ਹੈ?
ਹਾਂਜੀ ਹਾਂਜੀ। ਜ਼ਿੰਮੇਵਾਰੀ ਤਾਂ ਜੀ ਮੌੜ ਕੌਂਸਲ ਦੀ ਬਣਦੀ, ਨਗਰ ਕੌਂਸਲ ਦੀ ਬਣਦੀ ਹੈ।
ਨਗਰ
ਉਹ ਆਪਦਾ ਇੱਥੇ ਸਾਥੋਂ ਪਰਚੀ ਲੈਣ ਅਤੇ ਸਾਨੂੰ ਸਹੂਲਤਾਂ ਦੇਣ, ਇੱਥੇ ਚੌਕੀਦਾਰ ਦੇਣ ਇੱਥੇ।
ਇਹ ਤਾਂ ਖੁੱਬ ਕੇ ਵੀ ਗਈ ਬੱਸ ਜੀ ਕਿਵੇਂ?
ਇਹ ਸਰ ਵੈਸੇ ਰਸਤਾ ਉੱਥੇ ਇੱਕ ਤਾਂ ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਪਹਿਲਾਂ ਹੀ ਕਾਫੀ ਚਿਰ ਦਾ ਰਸਤਾ ਮੈਂ ਚੱਲ ਰਿਹਾ ਸੀ ਉਹ, ਅਤੇ ਉੱਥੇ ਰਸਤਾ ਖਰਾਬ ਹੋਣ ਕਰਕੇ ਉੱਥੇ ਸੜਕ ਦੇ ਉੱਪਰ ਨਾ ਮਿੱਟੀ ਪਾਈ ਹੋਈ ਸੀਗੀ। ਉਹ ਅਣਜਾਣ ਸੀ ਜਾਂ ਲਾ ਲਓ ਡਰਾਈਵਰ ਜੋ ਜੋ ਲਿਆ ਗੱਡੀ, ਉਹ ਨਹੀਂ ਪਤਾ ਲੱਗਾ ਰਾਤ ਦੇ ਹਨੇਰੇ 'ਚ, ਇਸ ਕਰਕੇ ਗੱਡੀ ਉਹ ਚੀਲੇ ਦੇ ਵਿੱਚ ਉੱਥੇ ਫਸ ਗਈ।
ਕੋਈ ਤੁਹਾਨੂੰ ਮਾੜਾ ਮੋਟਾ ਪਤਾ ਜੀ ਵੀ ਬੰਦੇ ਕੌਣ ਹੈ?
ਨਹੀਂ ਸਰ, ਹੁਣ ਇਸ ਬਾਰੇ ਕੋਈ ਜਾਣਕਾਰੀ ਨਹੀਂ।
ਤੇ ਬੱਸ ਸਟੈਂਡ ਦੇ ਵਿੱਚ ਕਿੰਨੀਆਂ ਬੱਸਾਂ ਸੀਗੀਆਂ?
ਤਕਰੀਬਨ ਸਾਡੀਆਂ 9 ਬੱਸਾਂ ਖੜ੍ਹਦੀਆਂ PRTC ਦੀਆਂ, 2 ਬੁਢਲਾਡਾ ਡਿਪੂ ਦੀਆਂ, 7 PRTC Bathinda depot ਦੀਆਂ ਜੀ। ਬਾਕੀ ਪ੍ਰਾਈਵੇਟ ਬੱਸਾਂ ਖੜ੍ਹਦੀਆਂ, ਜਿਵੇਂ ਮਿੰਨੀਆਂ ਹੋ ਗਈਆਂ ਜੀ, ਵੱਖ ਵੱਖ ਰੂਟਾਂ 'ਤੇ ਚੱਲਦੀਆਂ ਉਹ ਬੱਸਾਂ ਸੀਗੀਆਂ।
ਤੇ ਕਿੰਨੀਆਂ ਬੱਸਾਂ ਨਾਲ ਛੇੜਖਾਨੀ ਕੀਤੀ ਗਈ?
ਇਹ ਬੱਸਾਂ ਆਪਣੀਆਂ ਤਿੰਨ ਨਾਲ ਛੇੜਖਾਨੀ ਕਰੀ ਗਈ ਜੀ, ਜਿਹੜੀਆਂ ਇੱਕ ਸੁਬਾਹ 6 ਵਜੇ ਤਲਵੰਡੀ ਸਾਬੋ ਹੋ ਜਾਂਦੀ, ਇੱਕ 6:40 ਤੇ ਮਾਨਸਾ ਜਾਂਦੀ ਹੈ ਪਹਿਲਾਂ। ਉਹ ਗੱਡੀਆਂ ਉਹਨਾਂ ਤੋਂ ਸਟਾਰਟ ਨਹੀਂ ਹੋਈਆਂ ਅਤੇ ਇਸ ਕਰਕੇ ਉਹ ਗੱਡੀਆਂ ਨੂੰ ਤਾਂ ਉਹ ਹਲਚਲ ਹੋਈ ਹੈ। ਜਿਸ ਤਰ੍ਹਾਂ ਇਹ ਲੱਗਦਾ ਵੀ ਬੰਦੇ ਘੱਟੋ ਘੱਟ 4 ਜਾਂ 5 ਬੰਦੇ ਹੋਣਗੇ, ਉਹ ਵੀ ਧੱਕਾ ਲਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕਰੀ ਹੈ, ਉਹ ਸਟਾਰਟ ਨਹੀਂ ਹੋਣਾ। ਇਹ ਗੱਡੀ ਸਟਾਰਟ ਹੋਈ ਹੈ ਤਕਰੀਬਨ ਸਾਡੇ ਤਾਂ ਉੱਥੇ ਅਸੀਂ ਚੈੱਕ ਕਰਿਆ ਵੀ CCTV ਕੈਮਰੇ ਚੈੱਕ ਕਰਿਆ, ਉਹ ਮੇਰੇ ਹਿਸਾਬ ਨਾਲ ਵੀ 11:15 ਕੁ ਵਜੇ ਦੇ ਵਿੱਚ ਸਾਨੂੰ ਗੱਡੀ ਜਾਂਦੀ ਮਿਲੀ ਆ ਉਹ ਆਪਣਾ ਟਰੱਕ ਯੂਨੀਅਨ ਕੋਲੇ, ਅਤੇ ਉਹ ਗੱਡੀਆਂ ਇਹ ਤਕਰੀਬਨ ਬੱਸ ਸਟੈਂਡ 'ਚੋਂ ਮੇਰੇ ਹਿਸਾਬ ਨਾਲ 11 ਕੁ ਵਜੇ ਗੱਡੀ ਗਈ ਹੈ ਜੀ ਇੱਥੋਂ।
ਮੇਰਾ ਜਗਦੀਪ ਸਿੰਘ।
ਅੱਛਾ, ਜਿਹੜੇ ਬੱਸ ਖੜੀ ਹੈ ਚੋਰਾਂ ਨੇ ਤੇ ਕੀ ਕੌਣ ਕੌਣ ਸੀ ਇਹ ਪਤਾ ਲੱਗਿਆ ਕੁਛ?
ਇਹ ਹਜੇ ਕੁਛ ਪਤਾ ਜਿਹਾ ਲੱਗਿਆ ਨਹੀਂ ਹਜੇ ਤਾਂ ਕੁਛ।
ਹਾਂ।
ਤੇ ਬਾਕੀ ਹਜੇ ਭਾਈ ਥਾਣੇ 'ਚ ਨੇ ਹਜੇ ਤਾਂ। ਕੁਛ ਇਹ ਦੋ ਜਣੇ ਨੇ।
ਕਿੰਨੇ ਜਾਣੇ ਫੜੇ ਆ ਜੀ? ਅੱਛਾ।
ਹਾਂ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ ਤੜਕੇ 4 ਵਜੇ।